ਨਗਰ ਕੀਰਤਨ ਦਾ ਸਾਰੇ ਪਿੰਡ ਤੋਂ ਦੀ ਜਿਹੜਾ ਕਿ ਚੱਲਦਾ ਪੜਾਅ, ਅਖੀਰਲਾ ਪੜਾਅ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪੱਤੋ ਢਿੱਲੋਂ ਪੱਤੀ ਦੇ ਵਿੱਚ ਧਰਮਸ਼ਾਲਾ 'ਚ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜਿਸ ਤਰ੍ਹਾਂ ਹਰ ਸਾਲ ਆਪਾਂ ਨਗਰ ਮਨਾਉਣੇ ਆ, ਗੁਰੂ ਸਾਹਿਬ ਦੇ ਅਖੰਡ ਪਾਠ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਸਾਰੀ ਦੁਨੀਆ ਤੇ ਮਨਾਉਂਦੇ ਆ। ਆਪਾਂ ਵੀ ਇਹ ਜੋ ਲੰਗਰ, ਜੋ ਸੰਗਤ ਕਰ ਰਹੀ ਹੈ ਸੇਵਾ ਗੁਰੂ ਗੋਬਿੰਦ ਸਿੰਘ ਜੀ ਦੇ ਵਰਤਾਏ ਸਾਰੇ, ਇਸ ਕਰਕੇ ਆਪਾਂ ਕਰ ਰਹੇ ਹਾਂ ਵੀ ਸਾਡਾ ਗੁਰੂ ਸੁਹਾਗ ਬਖਸ਼ੇ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਲੈ ਤਾਰਾ, ਟੋਕਰਾ ਚੱਕ ਲਈ ਉਧਰ। ਤਾਰਾ, ਆ ਲੈ ਫੜੀ ਟੋਕਰੀ।
ਭਾਈ ਆ ਜਾ ਉਧਰ ਭਾਈ।
ਇੰਦਰਾ, ਕੱਪ ਵਿਹਲਾ ਕਰ ਲਾ।
ਨਿੰਮੇ ਨੂੰ ਕਹਿ ਨਿੰਮਾ ਲੈ ਜੀ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਮੁੱਚੇ ਨਗਰ ਦੀ ਸੰਗਤ ਵੱਲੋਂ ਸਿੱਖ ਪੰਥ ਦੇ ਮਹਾਨ ਵਿਦਵਾਨ ਢਾਡੀ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਹੁਣ ਤੱਕ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਸਿਫਤ ਸਲਾਹ ਆਪਾਂ ਨੂੰ ਸੁਣਾਈ, ਪ੍ਰਬੰਧਕਾਂ ਵੱਲੋਂ, ਢਿੱਲੋਂ ਪੱਤੀ ਦੀ ਸੰਗਤ ਵੱਲੋਂ, ਸਮੁੱਚੇ ਨਗਰ ਦੀ ਸੰਗਤ ਵੱਲੋਂ ਸਨਮਾਨ ਸਤਿਕਾਰ ਕੀਤਾ ਗਿਆ। ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸੰਗਤ ਕੋ ਚਲੀ ਗਈ ਆ, ਬਾਕੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ ਭਾਈ, ਸਤਿਗੁਰਾਂ ਨੂੰ ਨਿੱਜੀ ਸਥਾਨ ਤੇ ਪਹੁੰਚਾਉਣ ਤੋਂ ਬਾਅਦ ਫੇਰ ਜਾਣ ਦੀ ਕਿਰਪਾਲਤਾ ਕਰਨੀ। ਗੱਤਕੇ ਵਾਲੀ ਟੀਮ ਵੀ ਪਹੁੰਚੀ ਆ। ਸਤਿਗੁਰ ਜਦ ਗੁਰੂ ਘਰ ਜਾਣਗੇ, ਕੁਝ ਸਮਾਂ ਉੱਥੇ ਉਹਨਾਂ ਤੋਂ ਗੱਤਕੇ ਦੇ ਜੌਹਰ ਵੀ ਆਪਾਂ ਦੇਖਣੇ ਨੇ। ਇੱਕ ਵਾਰ ਫੇਰ ਸਿੱਖ ਪੰਥ ਦੇ ਮਹਾਨ ਵਿਦਵਾਨ ਢਾਡੀ ਗਿਆਨੀ ਸਤਨਾਮ ਸਿੰਘ ਜੀ ਚਮਿੰਡਾ ਤੇ ਉਹਨਾਂ ਦੇ ਸਮੁੱਚੇ ਜਥੇ ਦਾ, ਪੂਰੇ ਜਥੇ ਦਾ ਨਗਰ ਦੀ ਪੂਰੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਢਿੱਲੋਂ ਪੱਤੀ ਦੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਸੰਗਤਾਂ ਨੇ 1100, 2100, 3100 ਦੀ ਸੇਵਾ ਕੀਤੀ ਆ, ਢਿੱਲੋਂ ਪੱਤੀ ਦੇ ਪ੍ਰਬੰਧਕਾਂ ਵੱਲੋਂ ਬੇਨਤੀ ਆ ਭਾਈ, ਉਹ ਆ ਕੇ ਸਨਮਾਨ ਸਰੂਪਾ ਪ੍ਰਾਪਤ ਕਰਨ ਜੀ। ਹਰਪ੍ਰੀਤ ਸਿੰਘ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸੇਵਾ ਕੀਤੀ ਆ। ਸੋ ਹੁਣ ਸਤਿਗੁਰਾਂ ਦੀ ਪਾਲਕੀ ਗੁਰੂ ਘਰ ਵੱਲ ਨੂੰ ਰਵਾਨਾ ਹੋਏਗੀ। ਸੰਗਤ ਨੇ ਸਤਿਗੁਰਾਂ ਦੇ ਨਾਲ ਨਾਲ ਜਾਣ ਦੀ ਕਿਰਪਾਲਤਾ ਕਰਨੀ ਜੀ। ਗੁਰੂ ਘਰ ਜਾ ਕੇ ਗੱਤਕੇ ਦੇ ਜੌਹਰ ਦੇਖਣੇ ਨੇ, ਸਤਿਗੁਰਾਂ ਨੂੰ ਨਿੱਜੀ ਸਥਾਨ ਤੇ ਪਹੁੰਚਾਉਣਾ ਜੀ। ਇੱਕ ਵਾਰ ਫੇਰ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ।
ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ ਜੀ। ਸਤਨਾਮ ਵਾਹਿਗੁਰੂ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਰਦਾਸ ਹੋਵੇਗੀ ਜੀ, ਸਾਰੀ ਸੰਗਤ ਸਾਵਧਾਨ। ਤੁਮ ਠਾਕੁਰ ਤੁਮ ਪਹਿ।
ਅਰਦਾਸ ਹਮਾਰੀ, ਜੀਉ ਪਿੰਡ ਸਭ ਵਾਹਿਗੁਰੂ। ਕਹੁ ਨਾਨਕ ਸਭ
ਨਾਮ।
ਨਾਨਕ ਨਿਰਭਉ ਨਿਰੰਕਾਰ ਵਿੱਚ ਬੈਠਾ ਕੇਲਾ।
ਨਾਨਕ ਨਿਰਭਉ ਨਿਰੰਕਾਰ ਵਿੱਚ ਫਿਰਤਾ ਕੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਫਿਰਤਾ ਕੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰ ਸਿਮਰ ਮਨਾਈ ਖਾਲਸਾ ਕੰਡੇ ਕੀ ਮੇਲਾ। ਗੁਰ ਸਿਮਰ ਮਨਾਈ ਖਾਲਸਾ ਕੰਡੇ ਕੀ ਵੇਲਾ। ਗੁਰ ਸਿਮਰ ਮਨਾਈ ਖਾਲਸਾ ਕੰਡੇ ਕੀ ਵੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦੁਹਿਲਾ। ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦੁਹਿਲਾ। ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦੁਹਿਲਾ। ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੋਬਿੰਦ ਸਿੰਘ ਆਪੇ ਗੁਰ ਚੇਲਾ।